ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਦੇ ਪਿੰਡ ਗੋਬਿੰਦਸਰ ਖੋਬਾ ਤੋਂ ਬਾਠ ਸਾਹਿਬ ਤੱਕ ਰੋਡ ਦੇ ਨਿਰਮਾਣ ਕਾਰਜ ਕੀਤੀ ਸ਼ੁਰੂਆਤ। ਕਰੀਬ 3 ਕਰੋੜ ਤੋਂ 70 ਲੱਖ ਦੀ ਲਾਗਤ ਨਾਲ 5.5 ਕਿਲੋਮੀਟਰ ਬਣਨ ਦੇ ਇਸ ਰੋਡ ਦੇ ਕਰਵਾਇਆ ਜਾਵੇਗਾ ਨਿਰਮਾਣ।
ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਾਤਾਰ ਜਿਹੜੇ ਉਹ ਵਿਕਾਸ ਦੇ ਕੰਮ ਚੱਲ ਰਹੇ ਆ। ਸੋ ਖਾਸ ਕਰਕੇ ਜਿਹੜਾ ਸੜਕਾਂ ਦਾ, ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ, ਜਿਨ੍ਹਾਂ ਨੇ 74 ਸੜਕਾਂ ਸਾਡੇ ਹਲਕੇ ਦੀਆਂ ਰਿਪੇਅਰ ਕਰਨ ਲਈ ਪਾਈਆਂ ਨੇ। ਉਹਦੇ ਲਈ ਕਰੋੜਾਂ ਕਰੋੜਾਂ ਰੁਪਈਏ ਸਰਕਾਰ ਨੇ ਦਿੱਤੇ ਆ। ਸੋ ਉਹਦੀ ਕੜੀ ਵਜੋਂ ਅੱਜ ਇੱਕ ਹੋਰ ਨਵੀਂ ਸੜਕ ਦਾ ਮੈਂ ਜਿਹੜੇ ਕੰਮ ਦਾ ਉਦਘਾਟਨ ਕੀਤਾ। ਪਿੰਡ ਗੋਬਿੰਦਸਰ, ਕੋਟਲੀ ਸੁੰਦਰਚੱਕ ਰੋਡ ਤੋਂ ਜਦੋਂ ਆਪਾਂ ਸ਼ੁਰੂ ਹੁੰਦੇ ਆ ਕਿ ਪਿੰਡ ਗੋਬਿੰਦਸਰ ਨੂੰ, ਸੋ ਪਿੰਡ ਗੋਬਿੰਦਸਰ ਤੋਂ ਲੈ ਕੇ ਖੋਬਾ ਔਰ ਬਾਠ ਸਾਹਿਬ ਗੁਰਦੁਆਰਾ ਸਾਹਿਬ ਦੇ ਤੱਕ ਜਿਹੜੀ 5.5 ਕਿਲੋਮੀਟਰ ਦੀ ਸੜਕ ਆ, ਅੱਜ ਉਹਦੀ ਰਿਪੇਅਰ ਦਾ ਕੰਮ ਆਰੰਭ ਕਰਾਇਆ। ਸੋ ਲੰਬੇ ਸਮੇਂ ਤੋਂ, ਕਿਉਂਕਿ ਇਹਨਾਂ ਪਿੰਡਾਂ ਦੇ ਅੰਦਰ ਜਿੱਥੇ ਲੋਕ ਆਉਂਦੇ ਜਾਂਦੇ ਆ, ਉਹਦੇ ਨਾਲ ਦੀ ਨਾਲ ਸਾਡੇ ਲਈ ਇਹ ਖੁਸ਼ੀ ਦੀ ਗੱਲ ਆ ਵੀ ਗੁਰਦੁਆਰਾ ਬਾਠ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਮਤਲਬ ਜਿਹੜੀ ਜਨਮ ਭੂਮੀ ਹੈ, ਸੋ ਉਹਨੂੰ ਜਿਹੜੀ ਜਾਂਦੀ ਸੜਕ ਹੈ, ਲਗਾਤਾਰ ਇੱਥੇ ਸੜਕ ਹਜ਼ਾਰਾਂ ਦੀ ਗਿਣਤੀ ਦੀ ਜਿਹੜੀਆਂ ਸੰਗਤਾਂ ਹਰ ਸਾਲ ਆਉਂਦੀਆਂ ਨੇ, ਹਰ ਮਹੀਨੇ ਆਉਂਦੀਆਂ ਨੇ। ਸੋ ਇਸ ਸੜਕ ਨੂੰ ਜਿੱਥੇ ਰਿਪੇਅਰ ਕੀਤੀ ਜਾਵੇ, ਨਾਲ ਇਹਨੂੰ ਚੌੜਾ ਕੀਤਾ ਜਾਣਾ। ਸੋ ਇਹ 18 ਫੁੱਟ ਚੌੜੀ ਜਿਹੜੀ ਆ ਸੜਕ, 11 ਫੁੱਟ ਹੋਏਗੀ ਲੁੱਕ ਵਾਲੀ। ਸੋ ਸਾਈਡਾਂ 'ਚ ਇੰਟਰਲੋਕ ਟਾਈਲ ਲੱਗੇਗੀ। ਸੋ ਮੈਂ ਇਲਾਕਾ ਵਾਸੀਆਂ ਨੂੰ ਅੱਜ ਇਸ ਸ਼ੁਭ ਅਵਸਰ ਤੇ ਮੁਬਾਰਕ ਵੀ ਦੇਣਾ ਚਾਹੁੰਦਾ। ਸੋ ਲਗਭਗ 3 ਕਰੋੜ 70 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਦਾ ਨਿਰਮਾਣ ਕਾਰਜ ਹੋਣਾ। ਸੋ ਇੱਕ ਵਾਰ ਫਿਰ ਮੈਨੂੰ ਖੁਸ਼ੀ ਆ ਕਿ ਮੈਂ ਇੱਕ ਸੜਕ ਜਿਹੜੀ ਆ ਉਹਨੂੰ ਵਾਈਡਨਿੰਗ ਦੇ ਰੂਪ ਦੇ ਵਿੱਚ ਚੌੜੀ ਕਰਨ ਦੇ ਲਈ ਅੱਜ ਕੰਮ ਆਰੰਭ ਕੀਤਾ। ਸੋ ਲਗਾਤਾਰ ਆਪਣੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਵਿਛਾਉਣ ਦੇ ਲਈ ਕੰਮ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਦੋ ਵੱਡੇ ਰੋਡ ਸਾਡੇ ਹਲਕੇ ਦੇ ਜਿਹੜੇ ਇੱਕ ਵੱਡਾ ਤੋਹਫਾ ਮਿਲਣੇ ਜਾ ਰਿਹਾ, ਉਹ ਵੀ ਤੁਹਾਡੇ ਨਾਲ ਇਸ ਇਲਾਕੇ ਦੇ ਲੋਕਾਂ ਨਾਲ ਮੈਂ ਸ਼ੇਅਰ ਕਰਾਂਗਾ। ਸੋ ਲਗਾਤਾਰ ਵਿਕਾਸ ਦੇ ਕੰਮ, ਚਾਹੇ ਪਿੰਡਾਂ ਦੇ ਛੱਪੜਾਂ ਦਾ ਕੰਮ ਹੋਵੇ, ਚਾਹੇ ਪਿੰਡਾਂ ਦੇ ਅੰਦਰ ਕਮਿਊਨਿਟੀ ਹਾਲ ਦਾ ਕੰਮ ਹੋਵੇ, ਲਾਇਬ੍ਰੇਰੀਆਂ ਦਾ ਕੰਮ ਹੋਵੇ, 33 ਪਲੇ ਗਰਾਊਂਡ ਜਿਹੜੇ ਆ ਉਹ ਬਣ ਰਹੇ ਆ ਵੱਖ-ਵੱਖ ਮਤਲਬ ਜਿਹੜੇ ਪਿੰਡਾਂ ਦੇ ਅੰਦਰ। ਸੋ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਚੋਂ ਕੱਢ ਕੇ ਉਹਨਾਂ ਲਈ ਰੁਜ਼ਗਾਰ ਦੇ ਪ੍ਰਬੰਧ ਕੀਤੇ ਜਾ ਰਹੇ ਆ। 5000 ਹੋਮਗਾਰਡ ਦਾ ਜਵਾਨ, ਉਹਦੇ ਭਰਤੀ ਦੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ। ਸੋ ਲਗਾਤਾਰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਪਰਸੋਂ ਕੈਬਨਿਟ ਨੇ ਡਿਸੀਜਨ ਕੀਤਾ ਕਿ ਜਿਸ ਤਰ੍ਹਾਂ ਸਭ ਲੋਕਾਂ ਦੀ ਬਿਜਲੀ ਮਾਫ ਕੀਤੀ ਆ, ਇਸੇ ਤਰ੍ਹਾਂ ਸਭ ਲੋਕਾਂ ਦੇ 65 ਲੱਖ ਜਿਹੜੇ ਪੰਜਾਬ ਦੇ ਪਰਿਵਾਰ ਨੇ, ਉਹਨਾਂ ਦਾ 10 ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ 2 ਅਕਤੂਬਰ ਤੋਂ ਆਰੰਭ ਹੋ ਜਾਏਗਾ। ਸੋ ਕੋਈ ਵੀ ਬੰਦਾ ਜਿਹੜਾ ਗਰੀਬ ਹੈ, ਆਮ ਹੈ, ਉਹ ਆਪਣਾ ਇਲਾਜ ਜਿਹੜਾ ਆ ਉਹ ਪ੍ਰਾਈਵੇਟ ਔਰ ਸਰਕਾਰੀ ਹਸਪੀਟਲਾਂ 'ਚ ਕਰਾਏਗਾ। ਬਹੁਤ ਵੱਡਾ ਫੈਸਲਾ ਪੰਜਾਬ ਦੀ ਸਰਕਾਰ ਨੇ ਕੀਤਾ। ਸੋ ਮੈਂ ਇਸ ਸੜਕ ਦੇ ਕੰਮ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕ ਦਿੰਦਾ।
ਮੇਰਾ ਨਾਮ ਭਗਵਾਨ ਦਾਸ ਸੀ, ਮੈਂ ਪਿੰਡ ਤਨਗਰ ਦਾ ਨੰਬਰਦਾਰ ਹਾਂ ਤੇ ਰਿਟਾਇਰਡ ਪ੍ਰਿੰਸੀਪਲ ਹਾਂ।
ਅੱਜ ਜਿਹੜਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੜਕ ਦਾ, ਕਿੰਨੀ ਕੁ ਦੇਰ ਦੀ ਮੰਗ ਚੱਲਦੀ ਆ ਰਹੀ ਹੈ?
ਇਹ ਬਹੁਤ ਪੁਰਾਣੀ ਮੰਗ ਸੀ। ਇਹ ਸੜਕ ਜਿਹੜੀ ਹੈ ਆਪਣਾ ਕੋਟਲੀ ਤੋਂ ਆਉਂਦੀ ਹੈ ਤੇ ਗੋਬਿੰਦਸਰ ਪਠਾਨਚੱਕ ਨੂੰ ਨਾ ਗੋਬਿੰਦਸਰ ਨੂੰ ਜਾਂਦੀ ਹੈ। ਇਹ ਬਾੜ ਸਾਹਿਬ ਇਤਿਹਾਸਕ ਗੁਰਦੁਆਰੇ ਦੀ ਸੜਕ ਹੈ, ਜਿਹੜੀ ਕਿ ਕਈ ਸਾਲਾਂ ਤੋਂ ਟੁੱਟੀ ਭੱਜੀ ਪਈ ਸੀ। ਅੱਜ ਮਾਨਯੋਗ ਮੰਤਰੀ ਜੀ ਨੇ ਆਪਣੇ ਸ਼ੁਭ ਹੱਥਾਂ ਦੇ ਨਾਲ ਇਸ ਨੂੰ ਮੁਰੰਮਤ ਕਰਨ ਦਾ ਨੀਂਹ ਪੱਥਰ ਰੱਖਿਆ। ਵੈਸੇ ਕੰਮ ਚੱਲਦਾ ਵੀ ਪਿਆ, ਲੱਗਦਾ ਮੈਨੂੰ ਵੀ ਕੰਮ ਚੱਲਦਾ ਵੀ ਪਿਆ ਔਰ ਮੈਨੂੰ ਲੱਗਦਾ ਕਿ ਮਜ਼ਬੂਤੀ ਨਾਲ ਪੱਕੀ ਸੜਕ ਬਣੇਗੀ, ਲੋਕਾਂ ਨੂੰ ਆਵਾਜਾਈ 'ਚ ਬੜੀ ਸਹੂਲਤ ਰਹੇਗੀ ਔਰ ਜੇ ਦਰਸ਼ਨਾਰਥੀ ਦੂਰੋਂ ਦੂਰੋਂ ਆਉਂਦੇ ਨੇ ਅੰਮ੍ਰਿਤਸਰ ਨੂੰ ਬਾੜ ਸਾਹਿਬ ਦਰਸ਼ਨ ਕਰਨ ਵਾਸਤੇ, ਤੇ ਪਿੰਡ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਿਲਕੁਲ ਬਹੁਤ ਫਾਇਦੇਮੰਦ ਹੋਏਗੀ। ਇਹ ਸੜਕ ਸਿਰਫ ਇੱਧਰ ਨੂੰ ਨਹੀਂ ਜਾਂਦੀ, ਭੋਏ ਨੂੰ ਵੀ ਵਿੱਚ ਨਿਕਲ ਜਾਂਦੀ ਹੈ। ਭੋਆ ਬੜਾ ਵੱਡਾ ਪਿੰਡ ਹੈ ਤੇ ਸਾਰੀ ਜਿਹੜੀ ਜਦੋਂ ਇਹ ਸੜਕ ਠੀਕ ਬਣ ਜਾਏਗੀ ਤੇ ਆਵਾਜਾਈ ਬੜੀ ਸੁਖਾਵੀਂ ਹੋ ਜਾਏਗੀ। ਮੇਨ ਰੋਡ ਦਾ ਸੜਕ ਦਾ ਰਸ਼ ਘਟ ਜਾਏਗਾ। ਇਸ ਕਰਕੇ ਇਹ ਇਲਾਕੇ ਵਾਸਤੇ ਬਹੁਤ ਹੀ ਫਾਇਦੇਮੰਦ ਸੜਕ ਹੈ।
ਸਰਪੰਚ ਸਾਹਿਬ ਦੀ ਮਿਹਨਤ ਹੈ।